ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤਹਿ ਦਿਲੋਂ ਸਵਾਗਤ ਹੈ ਅਲਫਾ ਟਰੈਵਲ ਦੇ YouTube channel ਉੱਤੇ। ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲਾਤਵੀਆ ਦੇ ਇਨਵੈਸਟਮੈਂਟ ਬਿਜ਼ਨਸ ਪ੍ਰੋਗਰਾਮ ਬਾਰੇ, ਜਿਸ ਰਾਹੀਂ ਤੁਸੀਂ ਘੱਟ ਤੋਂ ਘੱਟ ਖਰਚੇ ਵਿੱਚ ਆਪਣਾ ਬਿਜ਼ਨਸ ਤੇ ਰੈਜ਼ੀਡੈਂਸੀ ਦਾ ਸੁਪਨਾ ਪੂਰਾ ਕਰ ਸਕਦੇ ਹੋ ਅਤੇ ਆਪਣੇ ਪਰਿਵਾਰ ਨਾਲ ਸੈਟਲ ਹੋ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਹਰ ਚੀਜ਼ ਦਾ ਪਤਾ ਲੱਗ ਸਕੇ। ਲਾਤਵੀਆ ਬਿਜ਼ਨਸ ਇਨਵੈਸਟਮੈਂਟ ਪ੍ਰੋਗਰਾਮ ਕੀ ਹੈ? ਲਾਤਵੀਆ ਯੂਰਪ ਦਾ ਇੱਕ ਖੂਬਸੂਰਤ ਅਤੇ ਸੁਰੱਖਿਅਤ ਸ਼ੈਨਗਨ ਦੇਸ਼ ਹੈ। ਇੱਥੇ ਤੁਸੀਂ ਆਪਣਾ ਖੁਦ ਦਾ ਬਿਜ਼ਨਸ ਖੋਲ੍ਹ ਕੇ ਕੰਪਨੀ ਰਜਿਸਟਰ ਕਰ ਸਕਦੇ ਹੋ ਅਤੇ ਰਿਹਾਇਸ਼ ਪਰਮਿਟ ਟੀ ਆਰ ਪੀ ਲੈ ਸਕਦੇ ਹੋ। ਸਾਰੀ ਲਾਗਤ ਲਗਭਗ ਪੰਤਾਲੀ ਲੱਖ ਰੁਪਏ ਦੇ ਵਿਚਕਾਰ ਆ ਜਾਂਦੀ ਹੈ, ਜੋ ਕਿ ਹੋਰ ਯੂਰਪੀ ਇਨਵੈਸਟਮੈਂਟ ਸਕੀਮਾਂ ਨਾਲੋਂ ਕਾਫੀ ਘੱਟ ਹੈ। ਪਾਰਟ ਵਨ, ਅਪਲਾਈ ਕਿਵੇਂ ਕਰੀਏ? ਸਭ ਤੋਂ ਪਹਿਲਾਂ ਕੰਪਨੀ ਰਜਿਸਟਰ ਕਰੋ। ਤੁਸੀਂ ਲਾਤਵੀਆ ਵਿੱਚ ਐਸ I A ਨਾਂ ਦੀ ਕੰਪਨੀ ਰਜਿਸਟਰ ਕਰਨੀ ਹੁੰਦੀ ਹੈ, ਜੋ ਕਿ ਭਾਰਤ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਵਰਗੀ ਹੀ ਹੁੰਦੀ ਹੈ। ਇਹ ਇੱਕ ਲੀਗਲ ਐਂਟੀਟੀ ਹੁੰਦੀ ਹੈ, ਜਿਸ ਨਾਲ ਤੁਸੀਂ ਯੂਰਪ ਵਿੱਚ ਕੰਮ ਕਰਨ ਅਤੇ ਰਹਿਣ ਦਾ ਅਧਿਕਾਰ ਲੈ ਲੈਂਦੇ ਹੋ। ਨੰਬਰ ਟੂ, ਮਿਨੀਮਮ ਇਨਵੈਸਟਮੈਂਟ ਅਤੇ ਟਰਨਓਵਰ। ਲਾਤਵੀਆ ਦੇ ਕਾਨੂੰਨ ਅਨੁਸਾਰ ਤੁਹਾਡਾ ਸਾਲਾਨਾ ਲਗਭਗ ਪੰਜਾਹ ਹਜ਼ਾਰ ਯੂਰੋ ਦਾ ਕਾਰੋਬਾਰ ਦਿਖਾਉਣਾ ਲਾਜ਼ਮੀ ਹੈ। ਇਸ ਨੂੰ ਟਰਨਓਵਰ ਵੀ ਕਿਹਾ ਜਾਂਦਾ ਹੈ। ਇਹ ਕੋਈ ਲੰਪਸਮ ਫੀਸ ਨਹੀਂ, ਇਹ ਤੁਹਾਡਾ ਅਸਲੀ ਬਿਜ਼ਨਸ ਚਲਾਉਣ ਲਈ ਖਰਚਾ ਹੁੰਦੀ ਹੈ। ਨੰਬਰ ਥ੍ਰੀ, ਬੈਂਕ ਅਕਾਊਂਟ ਅਤੇ ਆਫਿਸ ਰਜਿਸਟ੍ਰੇਸ਼ਨ। ਕੰਪਨੀ ਲਈ ਤੁਹਾਨੂੰ ਲਾਤਵੀਆ ਵਿੱਚ ਬੈਂਕ ਖਾਤਾ ਖੋਲ੍ਹਣਾ ਪਵੇਗਾ। ਸ਼ੇਅਰ ਕੈਪੀਟਲ ਘੱਟੋ ਘੱਟ ਅਠਾਈ ਸੌ ਯੂਰੋ ਉਸੇ ਖਾਤੇ ਵਿੱਚ ਜਮ੍ਹਾਂ ਕਰਨਾ ਹੁੰਦਾ ਹੈ। ਇਹ ਕੋਈ ਸਰਕਾਰ ਨੂੰ ਦਿੱਤਾ ਟੈਕਸ ਨਹੀਂ, ਇਹ ਤੁਹਾਡਾ ਆਪਣਾ ਕੰਪਨੀ ਫੰਡ ਹੁੰਦਾ ਹੈ, ਜਿਸ ਨਾਲ ਤੁਸੀਂ ਬਿਜ਼ਨਸ ਦੀ ਸ਼ੁਰੂਆਤ ਕਰਨੀ ਹੁੰਦੀ ਹੈ। Number four, article of association. Company ਦੇ ਨਿਯਮ ਬਣਾਉਣ ਲਈ ਤੁਸੀਂ ਆਰਟੀਕਲ ਆਫ ਐਸੋਸੀਏਸ਼ਨ ਤਿਆਰ ਕਰਦੇ ਹੋ, ਜਿਸ ਵਿੱਚ ਤੁਹਾਡੇ ਕੰਪਨੀ ਦੇ ਰੂਲ ਰੈਗੂਲੇਸ਼ਨ, ਡਾਇਰੈਕਟਰ ਅਤੇ ਸ਼ੇਅਰ ਹੋਲਡਰ ਦੀ ਜਾਣਕਾਰੀ ਹੁੰਦੀ ਹੈ। ਇਹ ਤੁਸੀਂ ਲਾਤਵੀਅਨ ਰਜਿਸਟਰ ਆਫ ਐਂਟਰਪ੍ਰਾਈਜ਼ਸ the site ਤੋਂ ਔਨਲਾਈਨ ਫਾਈਲ ਕਰ ਸਕਦੇ ਹੋ। ਜ਼ਿਆਦਾਤਰ ਲੋਕ ਇਹ ਸਥਾਨਕ ਲਾਅ ਫਰਮ ਰਾਹੀਂ ਡਰਾਫਟ ਕਰਵਾ ਲੈਂਦੇ ਹਨ ਤਾਂ ਕਿ ਕੋਈ ਗਲਤੀ ਨਾ ਰਹੇ। ਟੈਕਸ ਨੰਬਰ ਅਤੇ ਲਾਇਸੈਂਸ। ਕੰਪਨੀ ਰਜਿਸਟਰ ਹੋਣ ਤੇ ਤੁਹਾਨੂੰ ਲਾਤਵੀਆ ਦਾ ਟੈਕਸ I D ਮਿਲਦਾ ਹੈ। ਜੇ ਤੁਸੀਂ ਖਾਸ ਬਿਜ਼ਨਸ ਜਿਵੇਂ ਰੈਸਟੋਰੈਂਟ ਜਾਂ ਕੈਫੇ ਖੋਲ੍ਹਦੇ ਹੋ ਤਾਂ ਐਡੀਸ਼ਨਲ ਲਾਇਸੈਂਸ ਲੈਣਾ ਪੈਂਦਾ ਹੈ। ਪਾਰਟ ਥ੍ਰੀ, ਕੀ ਲਾਤਵੀਆ ਵਿੱਚ ਬਿਜ਼ਨਸ ਲਈ ਕੋਈ ਹੋਰ ਪਾਰਟਨਰ ਬਣਾ ਸਕਦੇ ਹਾਂ? ਬਿਲਕੁਲ। ਲਾਤਵੀਆ ਵਿੱਚ ਤੁਸੀਂ ਕਿਸੇ ਵੀ ਭਾਰਤੀ ਜਾਂ ਵਿਦੇਸ਼ੀ ਨਾਗਰਿਕ ਨੂੰ ਆਪਣਾ ਕੰਪਨੀ ਸ਼ੇਅਰ ਹੋਲਡਰ ਜਾਂ ਡਾਇਰੈਕਟਰ ਬਣਾ ਸਕਦੇ ਹੋ। ਸ਼ੇਅਰ ਹਿੱਸੇਦਾਰੀ ਤੁਸੀਂ ਆਪਸ ਵਿੱਚ ਜਿੰਨੀ ਮਰਜ਼ੀ ਰੱਖ ਸਕਦੇ ਹੋ, ਜਿਵੇਂ ਕਿ ਫਿਫਟੀ ਫਿਫਟੀ, ਸੈਵਨਟੀ ਥਰਟੀ ਜਾਂ ਕੋਈ ਹੋਰ ਜੋੜ। ਇਹ ਦੋਵੇਂ ਪਾਰਟਨਰਾਂ ਲਈ ਰਿਹਾਇਸ਼ ਪਰਮਿਟ ਹਾਸਲ ਕਰਨ ਦਾ ਸਭ ਤੋਂ ਸੌਖਾ ਮੌਕਾ ਬਣ ਸਕਦਾ ਹੈ। ਪਾਰਟ ਫੋਰ, ਜ਼ਰੂਰੀ ਡਾਕੂਮੈਂਟ। ਇਹ ਸਭ ਪ੍ਰੋਸੈਸ ਅਪਲਾਈ ਕਰਨ ਲਈ ਤੁਹਾਨੂੰ ਕਿਹੜੇ ਡਾਕੂਮੈਂਟ ਚਾਹੀਦੇ ਹਨ, ਉਹ ਇਸ ਤਰ੍ਹਾਂ ਹਨ, ਜਿਵੇਂ ਕਿ passport, police clearance certificate, business plan, bank balance statement, share capital ਸਾਬਤ ਕਰਨ ਲਈ, ਲਾਤਵੀਆ ਐਡਰੈਸ ਪ੍ਰੂਫ, ਫੋਟੋ ਅਤੇ ਹੋਰ ਜ਼ਰੂਰੀ ਡਾਕੂਮੈਂਟ। ਇਸ ਦੇ ਕੀ ਫਾਇਦੇ ਹਨ? ਸਾਰੇ ਸ਼ੈਨਗਨ ਦੇਸ਼ਾਂ ਵਿੱਚ ਆ ਜਾ ਸਕਦੇ ਹੋ, ਆਪਣੇ ਪਰਿਵਾਰ ਨੂੰ ਵੀ ਨਾਲ ਰੱਖ ਸਕਦੇ ਹੋ, ਵਾਈਫ ਤੇ ਬੱਚਿਆਂ ਦੀ ਵੀ ਰਿਹਾਇਸ਼ ਪਰਮਿਟ ਮਿਲ ਜਾਂਦਾ ਹੈ।
ਘੱਟ ਲਾਗਤ ਵਿੱਚ ਯੂਰਪ ਦੀ ਪੀਆਰ ਲੈ ਸਕਦੇ ਹੋ। ਧਿਆਨ ਰੱਖਣ ਯੋਗ ਗੱਲਾਂ: ਕੰਪਨੀ ਅਸਲ ਵਿੱਚ ਚੱਲ ਰਹੀ ਹੋਣੀ ਚਾਹੀਦੀ ਹੈ, ਕਾਗਜ਼ੀ ਕੰਪਨੀ ਨਾ ਬਣਾਓ, ਸਾਰੇ ਡਾਕੂਮੈਂਟ ਸਹੀ ਤੇ ਲੀਗਲ ਹੋਣੇ ਚਾਹੀਦੇ ਹਨ, ਕਿਸੇ ਵੀ ਏਜੰਸੀ ਜਾਂ ਏਜੰਟ ਕੋਲੋਂ ਪੂਰੀ ਤਰ੍ਹਾਂ ਜਾਂਚ ਕਰਵਾ ਲਵੋ। ਸੋ ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਦਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।